ਦੇਖੋ, ਇੱਕ ਸਭ ਤੋਂ ਪਹਿਲਾਂ ਤਾਂ ਇੱਕ ਪੰਜਾਬੀ, ਇੱਕ ਸਿੱਖ ਹੋਣ ਨਾਤੇ, ਪਰ ਆਪਣੇ ਤਾਂ ਸਾਰੇ ਗੁਰੂ 'ਚ ਗੁਰਬਾਣੀ 'ਚ ਇਹੀ ਲਿਖਿਆ, ਹਿੰਦੂ, ਸਿੱਖ, ਮੁਸਲਮ, ਈਸਾਈ ਸਭ ਆਪਾਂ ਇੱਕ ਹਾਂ। ਇਨਸਾਨੀਅਤ ਪਹਿਲਾਂ ਹੈ, ਗੁਰੂ ਮਹਾਰਾਜ ਜੀ ਨੇ ਇਹੀ ਸਿਖਾਇਆ। ਤੇ ਦੂਜੀ ਗੱਲ, ਇਦੋਂ ਵੱਡਾ ਸਥਾਨ ਹਰੀ ਕਾ ਮੰਦਰ ਆਪਣੇ ਲਈ ਜਾਂ ਕਿਸੇ ਲਈ ਵੀ ਕੋਈ ਸਥਾਨ ਇਦੋਂ ਵੱਡਾ ਨਹੀਂਗਾ। ਪਵਿੱਤਰ ਸਥਾਨ ਦੇਖ ਕੇ ਕਿਵੇਂ ਖੁਸ਼ੀ ਹੁੰਦੀ ਆ। ਪਹਿਲਾਂ ਤਾਂ ਕਿਸ ਤਰੀਕੇ ਨਾਲ ਸਾਰੇ ਦੇਸ਼ ਦੇ ਕੋਨੇ-ਕੋਨੇ ਤੋਂ, ਜਿਹਨੂੰ ਕੋਈ ਪੰਜਾਬੀ ਸਮਝ ਆਉਂਦੀ ਜਾਂ ਨਹੀਂ ਆਉਂਦੀ, ਉਹ ਵੀ ਪੂਰਾ ਲੀਨ ਆ ਬਾਣੀ 'ਚ। ਅੰਗਰੇਜ਼, ਗੋਰੇ, ਉਹ ਵੀ ਦੇਖ ਕੇ ਹੈਰਾਨ ਨੇ ਵੀ ਕਿਸ ਤਰੀਕੇ ਨਾਲ ਉਰੇ ਸੇਵਾ ਹੋ ਰਹੀ ਆ। ਸੇਵਾ ਭਾਵ ਨਾਲ ਨਾਲ ਕੋਈ ਸਫਾਈ ਕਰਨ ਲੱਗਿਆ ਹੋਇਆ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਮਤਲਬ ਆਪਣੇ ਗੁਟਕਾ ਸਾਹਿਬ ਹੱਥ 'ਚ ਨੇ ਤੇ ਉਹਨੂੰ ਇਹ ਪਤਾ ਹੀ ਨਹੀਂ ਵੀ ਉਹ ਕਿੱਥੇ ਕਿਸ ਡੁੱਬਿਆ ਹੋਇਆ ਬਾਣੀ 'ਚ। ਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਤੇ ਮੈਂ ਸਮਝਦਾ ਇੱਥੇ ਆ ਕੇ ਨਾ ਕੋਈ ਪਾਰਟੀ ਆ, ਨਾ ਕੋਈ ਕਿਸੇ ਵੱਖ ਧਰਮ ਦੀ ਗੱਲ ਆ, ਇੱਥੇ ਤਾਂ ਸਭ ਇੱਕ ਆ। ਉਹ ਲੋਕ ਬੜੇ ਹੀ, ਮੈਂ ਸਮਝਦਾ ਉਹਨਾਂ ਦੀ ਸੋਚ ਪਤਾ ਨਹੀਂ ਕੈਸੀ ਆ ਜਿਹੜੇ ਲੋਕ ਵੰਡਣ ਦੀ ਕੋਸ਼ਿਸ਼ ਕਰਦੇ ਆ। ਇਹ ਇਸੇ ਕਰਕੇ ਇਹ ਸਾਰੇ ਪਾਸਿਓਂ ਚਾਰੋਂ ਦੀਵਾਰ ਖੁੱਲ੍ਹੇ ਨੇ, ਕੋਈ ਵੀ ਆਵੇ, ਕੋਈ ਵੀ ਇੱਥੇ ਮੱਥਾ ਟੇਕ ਕੇ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਜੇ। ਤੇ ਇਨਸਾਨ ਤਾਂ ਬਹੁਤ ਇੱਕ ਛੋਟੀ ਚੀਜ਼ ਆ, ਤੇ ਜਦੋਂ ਵੀ ਉਹ ਗੁਰੂ ਘਰ ਆਉਂਦਾ ਤੇ ਮੰਗਣੀ ਆਉਂਦਾ। ਤੇ ਮੇਰੇ ਵਰਗੇ ਸਿਆਸੀ ਲੋਕ ਨੇ ਜਿਹੜੇ ਕੋਈ ਮੰਨੇ ਨਾ ਮੰਨੇ, ਆ ਗੁਰੂ ਮਹਾਰਾਜ ਦੇ ਆਪਾਂ ਇਸ ਵੇਲੇ ਮੱਥਾ ਟੇਕ ਕੇ ਆਏ ਆ ਸਾਰੇ ਹੀ। ਤੁਸੀਂ ਇਹੀ ਮੰਗਦੇ ਇੱਥੇ ਖੜ੍ਹ ਕੇ ਵੀ ਵੀ ਪ੍ਰਮਾਤਮਾ ਵਾਹਿਗੁਰੂ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਨੂੰ ਖੁਸ਼ੀਆਂ ਭਰਿਆ ਰੰਗਲਾ ਪੰਜਾਬ ਬਣਾ ਕੇ ਰੱਖੋ। ਸਾਡੇ ਪੰਜਾਬ ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਬਣੀ ਰਹੇ। ਤੇ ਇੱਥੇ ਇਹੀ ਦੁਆ ਹੈ ਵੀ ਸਾਰਿਆਂ ਨੂੰ ਆਉਣ ਆਉਣ ਵਾਲੀ ਪੀੜ੍ਹੀ ਆ ਜਿਨ੍ਹਾਂ 'ਚ ਬੜੀ ਨਜ਼ਰ ਲੱਗੀ ਹੋਈ ਆ, ਚਾਹੇ ਉਹ ਕੋਈ ਕਾਰਨ ਹੋਣ, ਚਾਹੇ ਉਹ ਵਿਦੇਸ਼ਾਂ 'ਚ ਜਾਣ ਦੇ ਹੋਣ, ਚਾਹੇ ਨਸ਼ੇ ਦੇ ਹੋਣ, ਉਹਦੇ ਵਿੱਚੋਂ ਇਹਨਾਂ ਨੇ ਕੱਢਣਾ। ਇਨਸਾਨ ਕੁਛ ਨਹੀਂ, ਇਨਸਾਨ ਤਾਂ ਵੱਡੀਆਂ ਵੱਡੀਆਂ ਗੱਲਾਂ ਜ਼ਰੂਰ ਕਰਦਾ ਰਹਿੰਦਾ, ਪਰ ਇਹਨਾਂ ਦੇ ਮੂਹਰੇ ਜਿੰਨਾ ਰਜੋਈਆਂ, ਬੇਨਤੀਆਂ, ਅਰਦਾਸਾਂ ਕਰ ਲਾਂਗੇ, ਉਨੀ ਛੇਤੀ ਜਿਹੜਾ ਉਹ ਭਲਾ ਹੋਊ। ਕੋਈ ਨਾ ਕੋਈ ਕਮੀਆਂ, ਕੋਈ ਕੋਈ ਗਲਤੀਆਂ ਸਾਤੋਂ ਰਹੀਆਂ ਏ, ਜਿਹਦੇ ਕਰਕੇ ਅੱਜ ਕਈ ਕਸ਼ਟ ਅਸੀਂ ਭੋਗ ਰਹੇ ਹਾਂ, ਪਰ ਇਹ ਇਹਨਾਂ ਨੇ ਇਹ ਚੀਜ਼ਾਂ ਦੂਰ ਕਰਨੀਆਂ।
ਲੋਕ ਸਭਾ ਚੋਣਾਂ ਨੇੜੇ ਨੇ, ਉਸ ਤੋਂ ਪਹਿਲਾਂ ਤੁਸੀਂ ਆਸ਼ੀਰਵਾਦ ਵੀ ਲਿਆ, ਮੱਥਾ ਵੀ।
ਬਿਲਕੁਲ ਇਹ ਗੱਲ ਤੁਹਾਡੀ ਠੀਕ ਆ।
ਹਰ ਦਾ ਆਪਣਾ ਆਪਣਾ ਪੇਸ਼ਾ ਏ, ਕੋਈ ਕੋਈ ਕਾਰੋਬਾਰ ਫੈਕਟਰੀਆਂ ਚਲਾਉਂਦਾ, ਉਹ ਆਪਣੀ ਫੈਕਟਰੀ ਦੀ ਚੱਲਣ ਲਈ ਮੰਗ ਆਉਂਦਾ, ਕੋਈ ਦੁਕਾਨਦਾਰ ਆ ਉਹ ਆਪਣੇ ਲਈ ਆਉਂਦਾ ਏ, ਕਿਸੇ ਦੀ ਕੋਈ ਟਰਾਂਸਪੋਰਟ ਆ ਉਹਦੀ ਚੜ੍ਹਦੀ ਕਲਾ ਆਉਂਦੇ ਆ। ਅਸੀਂ ਸਿਆਸੀ ਲੋਕ ਆ, ਜਿੱਥੇ ਆਮ ਲੋਕਾਂ ਦਾ ਆਵਾਮ ਦਾ ਭਲਾ ਚਾਹੁੰਦੇ, ਉੱਥੇ ਆਪਣੇ ਲਈ ਵੀ ਵੀ ਚੰਗੀ ਤਰ੍ਹਾਂ, ਕਿਉਂਕਿ ਜਿਹੜੀਆਂ ਵੀ ਇਲੈਕਸ਼ਨਾਂ ਹੁੰਦੀਆਂ ਏ ਉਹ ਗੁਰੂ ਤੋਂ ਬਗੈਰ ਤਾਂ ਹੁੰਦੀਆਂ ਨਹੀਂ, ਤੇ ਇਹਦੇ ਵਿੱਚ ਲੱਖਾਂ ਲੋਕ ਨੇ ਜਿਹੜੇ ਉਹ ਤੁਹਾਡੇ ਨਾਲ ਜੁੜਦੇ ਆ, ਤੇ ਉਹ ਕਿਸੇ ਨੂੰ ਜੇ ਗਲਤਫਹਿਮੀ ਹੋਵੇ ਵੀ ਤੁਹਾਡੇ ਕਰਕੇ ਜੁੜਦੇ ਆ, ਉਹ ਗਲਤ ਆ। ਇਹ ਪ੍ਰਮਾਤਮਾ ਹੀ ਆ, ਇਹ ਵਾਹਿਗੁਰੂ ਆ, ਜੇ ਚੰਗੇ ਤੁਹਾਡੇ ਬਾਰੇ ਦਿਮਾਗ 'ਚ ਲੋਕਾਂ ਦੇ ਗੱਲ ਪਾਉਂਦਾ ਏ ਤੇ ਤੁਹਾਨੂੰ ਲੋਕ ਬਣਾ ਦਿੰਦੇ ਆ। ਚੰਗੇ ਕੰਮ ਨੇ ਜਿਹੜੇ ਕਰਮ ਕੀਤੇ ਹੋਣਗੇ ਚੰਗੇ, ਤਾਂ ਇਹ ਵਾਹਿਗੁਰੂ ਆਪ ਅੰਗ ਸੰਗ ਰਹਿ ਕੇ ਤੁਹਾਡੀ ਮਦਦ ਕਰਦਾ। ਮੇਰੇ ਨਾਲ ਤਾਂ ਅੱਜ ਤੱਕ ਇਸੇ ਤਰੀਕੇ ਨਾਲ ਹੋਇਆ, ਚਾਹੇ ਮੈਂ ਪਵਿੱਤਰ ਸਾਡਾ ਤਖਤ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਉੱਥੋਂ ਮੈਂਬਰ ਪਾਰਲੀਮੈਂਟ ਰਿਹਾ, ਦੋ ਵਾਰ ਮੈਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਿਹਾ, ਤੇ ਆ ਕੇ ਉਰਿਓਂ ਹੀ ਆਸ਼ੀਰਵਾਦ ਲੈ ਕੇ ਜਾਈਦਾ, ਦੁਰਗਿਆਣਾ ਮੰਦਿਰ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਜਾਈਦਾ, ਤੇ ਹਮੇਸ਼ਾ ਹੀ ਫਤਿਹ ਹੋਈ ਆ, ਕਦੇ ਵੀ ਕੋਈ ਔਕੜ ਆ ਜਿਹੜੀ ਉਹ ਨਹੀਂ ਆਈ। ਤੇ ਬਹੁਤ ਵਿਸ਼ਵਾਸ, ਚਾਹੇ ਮੇਰੇ ਮਾਤਾ ਜੀ ਹੋਣ, ਉਹਨਾਂ ਨੇ ਵੀ, ਚਾਹੇ ਗੁਰੂ ਗ੍ਰੰਥ ਸਾਹਿਬ ਸਾਡੇ ਘਰਾਂ, ਚਾਹੇ ਚੰਡੀਗੜ੍ਹ, ਚਾਹੇ ਉੱਥੇ ਰੋਜ਼ ਗੁਰੂ ਮਹਾਰਾਜ ਦੇ ਮੂਹਰੇ ਸਾਰਾ ਪਰਿਵਾਰ ਅਸੀਂ ਮੱਥਾ ਟੇਕ ਕੇ ਨਤਮਸਤਕ ਹੋ ਕੇ, ਤੇ ਹਰ ਵੇਲੇ ਬਾਣੀ ਆ ਜਿਹੜੀ ਉਹ ਚੱਲਦੀ ਰਹਿੰਦੀ ਆ, ਲੜੀਵਾਰ ਪਾਠ ਸਾਡੇ ਘਰੇ ਹਮੇਸ਼ਾ ਚੱਲਦਾ ਰਹਿੰਦਾ, ਤੇ ਗੁਰੂ ਨਾਲ ਜੁੜੇ ਹੋਏ ਆ। ਗੁਰੂ ਦਾ ਬਹੁਤ ਕੁਛ, ਕੋਈ ਕਮੀਓ ਨਹੀਂ ਛੱਡੀ ਗੁਰੂ ਨੇ ਕੋਈ, ਮੈਂ ਸਮਝਦਾ ਕਦੇ ਵੀ ਮੁੱਖ ਮੰਤਰੀ ਲੈ ਕੇ, ਮਿਨਿਸਟਰੀਆਂ ਤੋਂ ਲੈ ਕੇ, ਐਮਪੀਸ਼ਿਪਾਂ ਲੈ ਕੇ, ਕਦੇ ਕੋਈ ਗੁਰੂ ਮਹਾਰਾਜ ਨੇ ਕੋਈ ਕਮੀਓ ਨਹੀਂ ਛੱਡੀ। ਇਹ ਇਹ ਸਭ ਇਹਨਾਂ ਦਾ ਏ, ਤੇ ਇੱਥੋਂ ਹੀ ਬਖਸ਼ਿਸ਼ ਆ ਜਿਹੜੀ ਉਹ ਹੁੰਦੀ ਆ। ਤੇ ਅੱਜ ਸਾਡੇ ਕੁਛ ਅਸੀਂ ਪਰਿਵਾਰ ਦੇ ਮੈਂਬਰ ਜਿਹੜੇ ਅੰਮ੍ਰਿਤਸਰ ਤੋਂ ਨੇ, ਸਾਡੇ ਬਖਸ਼ੀ ਜੀ ਨੇ, ਜੋਸ਼ੀ ਜੀ ਨੇ, ਸਾਡੇ ਬਸੀ ਜੀ ਨੇ, ਤੇ ਅਸੀਂ ਇਹ ਤਿੰਨ ਚਾਰ ਜਾਣੇ ਪਰਿਵਾਰ ਆਪਣੇ ਇਕੱਠੇ ਹੋ ਕੇ ਅੱਜ ਆਰਾਮ ਦੇ ਨਾਲ ਸਵੇਰ ਦੇ ਚੰਗਾ ਦੋ ਤਿੰਨ ਘੰਟੇ ਆ ਜਿਹੜੇ ਉਹ ਗੁਰੂ ਦੇ ਬਾਣੀ ਨਾਲ ਬਤੀਤ ਕੀਤੇ ਆ, ਤੇ ਦੁਬਾਰਾ ਚਾਰਜ ਹੋ ਕੇ, ਇੱਕ ਹੁੰਦਾ ਨਾ ਬੰਦਾ ਸ਼ੁੱਧ ਹੋ ਕੇ, ਚਾਰਜ ਹੋ ਕੇ, ਸੰਤੁਸ਼ਟੀ ਨਾਲ ਉਹ ਜਾਂਦਾ। ਤੇ ਕੁਦਰਤੀ ਗੱਲ ਆ, ਜੇ ਉਹਦੇ ਅੰਦਰ ਇੱਕ ਗੱਲ ਹੋਰ ਭਾਵਨਾ ਏ, ਉਹਦੇ ਅੰਦਰ ਭੈ ਰਹਿੰਦਾ, ਕੋਈ ਮਾੜੇ ਕੰਮ ਨਾ ਕਰੇ, ਕੋਈ ਕਰਪਸ਼ਨ ਨਾ ਕਰੇ, ਵੀ ਭਾਈ ਮੈਂ ਕੀ ਗੁਰਦੁਆਰਾ ਜਾ ਕੇ ਮੈਂ ਗੁਰੂ ਨੂੰ ਕੀ ਜਵਾਬ ਦਊਂਗਾ, ਤੇ ਆਪਣੇ ਆਪ ਚੰਗੇ ਕੰਮ ਵੱਲ ਨੂੰ ਉਹ ਤੁਰਦਾ ਏ। ਇਹ ਵੱਡੀ ਗੱਲ ਇਹ ਆ, ਜੇ ਇਹਦੇ ਭੌ 'ਚ ਰਹੋਗੇ, ਭੈ 'ਚ ਰਹੋਗੇ, ਤਾਂ ਮੈਂ ਸਮਝਦਾ ਕੋਈ ਵੀ ਚੀਜ਼ ਗਲਤ ਤੁਹਾਡੇ ਤੋਂ ਹੋ ਹੀ ਨਹੀਂ ਸਕਦੀ, ਤੇ ਨਾ ਤੁਸੀਂ ਮਾੜੀ ਚੀਜ਼ ਵੱਲ ਚੱਲੋਗੇ। ਤੇ ਠੀਕ ਆ, ਇਲੈਕਸ਼ਨਾਂ ਏ, ਉਹਦੇ ਲਈ ਵੀ ਇਲੈਕਸ਼ਨਾਂ ਵੀ ਸੁੱਖ ਸ਼ਾਂਤੀ ਨਾਲ ਹੋਣ, ਸਾਰੇ ਪੰਜਾਬ 'ਚ ਹੋਣ।
ਬਿਲਕੁਲ।
ਜਿੱਤਾਂ ਹਾਰਾਂ ਪਾਰਟੀਆਂ ਆਪਸ ਵਿੱਚ ਲੜਦੀਆਂ ਰਹਿੰਦੀਆਂ। ਸਭ ਤੋਂ ਪਹਿਲਾਂ ਇਹ ਆ ਵੀ ਆਪਸ ਵਿੱਚ ਜਿਹੜਾ ਉਹ ਕੋਈ ਵੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ।
ਰਵਨੀਤ ਜੀ, ਇੱਕ ਸਦਨ ਦੇ ਵਿੱਚ ਜਿਵੇਂ ਸੀਐਮ ਸਾਹਿਬ ਦੀ ਇੱਕ ਰਵੱਈਆ ਸੀਗਾ ਜਾਂ ਤਾਲਾ ਲੈ ਕੇ ਪਹੁੰਚੇ ਜਾਂ ਜਿਸ ਤਰੀਕੇ ਨਾਲ ਸ਼ਾਊਟਿੰਗ ਕਰਦੇ ਨਜ਼ਰ ਆਉਂਦੇ ਰਹੇ।
ਨਹੀਂ, ਮੈਨੂੰ ਨਹੀਂ ਲੱਗਦਾ ਵੀ ਦੇਖੋ, ਅਸੀਂ ਦਸ ਸਾਲ ਮੈਂਬਰ ਪਾਰਲੀਮੈਂਟ ਵੀ ਰਹੇ ਆ। ਮੈਂ ਉਹਨਾਂ ਤੋਂ ਦੋ ਹਜ਼ਾਰ ਨੌਂ ਚ ਆ ਗਿਆ ਸੀ, ਉਹ ਚੌਦਾਂ ਚ ਆਏ ਆ। ਪਰ ਜੋ ਉਹਨਾਂ ਨੇ ਇਸ ਵਾਰ ਸਦਨ ਚ ਕੀਤਾ, ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ। ਤੁਸੀਂ ਵੀ ਪੁਰਾਣੀਆਂ ਇਤਿਹਾਸ ਬਾਰੇ ਪੜ੍ਹ ਸਕਦੇ ਹੋ, ਕਿਉਂਕਿ ਇੱਕ ਇੱਕ ਲਾਈਨ ਰਿਕਾਰਡਡ ਆ। ਤੇ ਉਹ ਮੇਰੀਆਂ ਅੱਖਾਂ ਪਾਓ ਮੇਰੇ 'ਚ, ਮੇਰੀਆਂ ਵੇਰੇ, ਇਹ ਕੀ, ਇਹ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ, ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ, ਉਹਦਾ ਭਲਾ ਕੀ ਹੋਊਗਾ? ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ, ਨਾਟਕ ਕਰਕੇ ਦਿਖਾਇਆ। ਲੋਕ ਤਾਂ ਹਜ਼ਾਰ ਰੁਪਈਆ ਭਾਲ ਰਹੇ ਸੀ, ਹਰੇਕ ਮਾਂ ਦਾ, ਹਰ ਭੈਣ ਦਾ ਪੱਚੀ ਪੱਚੀ ਹਜ਼ਾਰ ਰੁਪਈਆ ਹੋਇਆ ਪਿਆ ਦੋ ਸਾਲ ਦਾ। ਤੇ ਫਾਈਨਾਂਸ ਮਿਨਿਸਟਰ ਨੇ ਕਿਹਾ ਅਗਲੇ ਸਾਲ ਦੇਵਾਂਗੇ। ਹਰ ਘਰ 'ਚ ਛੱਤੀ ਛੱਤੀ ਹਜ਼ਾਰ ਰੁਪਈਆ ਜਦੋਂ ਵੀ ਇਹ ਆਉਣ, ਹਰ ਮਾਂ ਭੈਣ ਇਹਨਾਂ ਤੋਂ ਪਹਿਲਾਂ ਆਪਣਾ ਉਹ ਛੱਤੀ ਹਜ਼ਾਰ ਦਾ ਹਿਸਾਬ ਮੰਗੇ। ਪੱਚੀ ਸੌ ਰੁਪਈਆ ਗਰੰਟੀਆਂ ਦਿੱਤੀਆਂ ਸੀ ਇਹਨਾਂ ਨੇ, ਕਿਹੜਾ ਕਿਤੇ ਊਂ ਕਿਹਾ ਸੀ ਮੈਨੀਫੈਸਟੋ, ਗਰੰਟੀਆਂ ਦਿੱਤੀਆਂ ਸੀ। ਤੇ ਜਦੋਂ ਉਹ ਗੱਲਾਂ ਹੁੰਦੀਆਂ ਲੋਕਾਂ ਦੀਆਂ, ਫਿਰ ਉਹ ਡਿਵਰਟ ਕਰਨ ਨੂੰ ਤਮਾਸ਼ਾ ਕਰਦੇ ਆ। ਪਰ ਇੱਕ ਗੱਲੋਂ ਚੰਗਾ ਏ ਆ, ਮੈਂ ਗੁਰੂ ਘਰ ਖੜਾ ਏ, ਗੁਰੂ ਘਰ ਨੇ ਉਹਨਾਂ ਨੂੰ ਬਣਾਇਆ, ਉਹਨਾਂ ਦੇ ਜਿੰਨੇ ਵੀ ਨੇ ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ। ਇੱਕ ਦੋ ਹੀ ਗੱਲਾਂ ਹੋਣੀਆਂ, ਹੁਣ ਖੁਸ਼ਖਬਰੀ ਆ ਜਾਊਗੀ ਮਾਰਚ 'ਚ। ਸੀਐਮ ਸਾਹਿਬ ਨੇ ਆਪ ਹੀ ਕਿਹਾ ਵੀ ਮੇਰੇ ਘਰੇ ਖੁਸ਼ੀਆਂ ਆਉਣ ਵਾਲੀ ਆ, ਤੇ ਬਾਕੀ ਮੰਤਰੀ ਸੰਤਰੀ ਨੇ ਜਿਹੜੇ ਐਮਐਲਏ, ਉਹਨਾਂ ਦੇ ਘਰੇ ਵੀ ਅੱਗੇ ਲੋਹੜੀਆਂ ਆ ਜਾਣਗੀਆਂ। ਸਾਰੀ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋ ਗਏ ਤੇ ਅੱਗੇ ਬੱਚੇ ਹੋ ਜਾਣਗੇ। ਇਹੀ ਆਮ ਆਦਮੀ, ਇਹੀ ਬਦਲਾਅ ਏ। ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ। ਹੁਣ ਜਦੋਂ ਅਗਲੀਆਂ ਇਲੈਕਸ਼ਨਾਂ ਆਉਣਗੀਆਂ ਫਿਰ ਸੋਚਣਾ ਪਊਗਾ, ਪਰ ਜਿਹੜਾ ਬਦਲਾਅ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏਗਾ।
ਰਵਨੀਤ ਜੀ, ਇੱਕ ਗੱਲ ਹੈ ਕਿ ਜਦੋਂ ਵੀ ਪੰਜਾਬ ਦੀ ਕੋਈ ਆਵਾਜ਼ ਚੁੱਕਣਾ ਚਾਹੁੰਦਾ, ਜਿਵੇਂ ਤੁਸੀਂ ਚੁੱਕੀ ਸੀਗੀ ਜਾਂ ਬਾਕੀ ਚੁੱਕਦੇ ਨੇ, ਉਹਨਾਂ ਨੂੰ ਗ੍ਰਿਫਤਾਰੀ ਦਾ ਮੂੰਹ ਵੇਖਣਾ ਪੈਂਦਾ। ਪਰ ਤੇ
ਬਿਲਕੁਲ, ਮੈਂ ਕਹਿੰਦਾ ਜੀ ਇਹ ਜਦੋਂ ਲੱਤਾਂ ਕੰਬਦੀਆਂ ਨਾ, ਦੇਖੋ ਇੱਕ ਮੈਂ ਤਾਂ ਸਿਰਫ ਹਜੇ ਇੱਕ ਰਾਘਵ ਚੱਡੇ ਬਾਰੇ ਗੱਲ ਕੀਤੀ ਸੀ, ਉਹ ਤੁਸੀਂ ਜਾਣਦੇ ਹੋ ਗੋਰਾ ਜਿਹਾ ਸਾਰੇ ਪਾਸੇ ਉਰੇ ਚਿਕਨਾ ਜਿਹਾ ਪਹਿਲਾਂ ਨਾ, ਉਹ ਸਾਰਿਆਂ ਨੂੰ ਇੰਡਸਟਰੀ ਨੂੰ ਲੁੱਟ ਕੇ ਲੈ ਗਿਆ। ਹੁਣ ਕਦੇ ਦੇਖਿਆ? ਉਹ ਸਭ ਨੂੰ ਪਹਿਲਾਂ ਉਹਨੇ ਸ਼ੁਰੂਆਤ ਕੀਤੀ ਸੀ ਆ ਕੇ। ਜਿੰਨੇ ਇੰਡਸਟਰੀਲਿਸਟ ਨੇ, ਮੈਂ ਤੋਂ ਇਹ ਮੈਂ ਤੁਹਾਡੇ ਚੈਨਲਾਂ ਦੇ ਮੂਹਰੇ ਕਹਿਣਾ, ਜਿੰਨੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਕਿਸੇ ਨੂੰ ਪੁੱਛ ਲਿਓ ਜਿਹੜਾ ਕਰੋੜ ਦੋ ਕਰੋੜ ਰੁਪਈਆ ਦੇਣ ਵਾਲਾ ਪੰਜਾਹ ਲੱਖ ਤੱਕ, ਸਭ ਨੂੰ ਮਾਂਜ ਕੇ ਲੈ ਗਿਆ। ਤੇ ਮੁੜ ਕੇ ਆਪਣੇ ਉਹਨੇ ਵੀ ਵਿਆਹ ਕਰਾਇਆ ਆਪਣੇ, ਹੁਣ ਮੁੜ ਕੇ ਕਿਤੇ ਉਹ ਹੀਰੋਇਨ ਨਾਲ ਜਾਂ ਬੰਬੇ ਰਹਿੰਦਾ ਏ ਜਾਂ ਕਿਤੇ ਲੰਡਨ ਰਹਿੰਦਾ ਏ, ਤੇ ਉਹਦਾ ਕੋਈ ਥੌ ਟਿਕਾਣਾ ਨਹੀਂਗਾ। ਉਹ ਤਾਂ ਚੁੰਡੀ ਹਜੇ ਮੈਂ ਇੱਕ ਦੀ ਵੱਢੀ ਆ ਤਾਂ ਇੰਨੀ ਲੱਗੀ, ਹਜੇ ਤਾਂ ਕੱਪੜਿਆਂ ਤੋਂ ਬਾਹਰੋਂ ਬਾਹਰ-ਬਾਹਰ ਹੀ ਵੱਢੀ ਆ। ਹਜੇ ਤਾਂ ਜਦੋਂ ਕਮੀਜ਼ ਪਰੇ ਕਰਕੇ ਚੁੰਡੀ ਵੱਢਾਂਗੇ ਫੇਰ ਦੇਖਿਓ ਇਹਨਾਂ ਦਾ ਹਾਲ ਕੀ ਆ। ਲੱਤਾਂ ਨਹੀਂ ਭਾਰ ਚੱਲਣੀਆਂ, ਬਹੁਤ ਕਮਜ਼ੋਰ ਲੱਤਾਂ ਨੇ।
ਜਿਵੇਂ ਦਾਅਵਾ ਕਰਦੇ ਨੇ, ਆਖਰੀ ਸਵਾਲ ਕਿ ਤੇਰਾਂ ਦੇ ਤੇਰਾਂ ਸੀਟਾਂ ਹਿੱਸੇ ਪੈਣਗੀਆਂ, ਪੰਜਾਬੀ ਫੇਰ ਸਾਨੂੰ ਲੈ ਕੇ ਆਉਣਗੇ, ਉਹਦੇ ਤੇ ਕੀ
ਇਹ ਗੱਲ ਇਹ ਆ, ਇਹ ਕਹਿੰਦਾ ਸੀ ਨਾ ਡਲਾ ਤੋਂ ਡਲਾ ਹੋਤਾ ਹੈ, ਇਹੋ ਜਿਹੀ ਗੱਲ ਕਰਦਾ ਸੀ ਨਾ।
ਉਹ ਇਸਤੇਮਾਲ ਅੱਜ ਤੱਕ ਕਿਸੇ ਤੇ ਤਾਂ ਹੋਇਆ ਨਹੀਂ। ਇਹ ਹੁਣ ਪਤਾ ਲੱਗੂਗਾ ਵੀ ਇਹਨਾਂ ਦਾ ਬਣਦਾ ਕੀ ਆ। ਤੇਰਾਂ ਦੀਆਂ ਤੇਰਾਂ ਦੀ ਗੱਲ ਕਰਦੇ ਆ, ਤੇਰਾਂ ਤੇਰਾਂ ਹਲਕਿਆਂ 'ਚ ਜਾ ਕੇ ਦਿਖਾਉਣ। ਤੁਹਾਡੇ ਤੁਹਾਨੂੰ ਤਾਂ ਪਤਾ ਹੀ ਆ, ਤੁਹਾਡੇ ਐਮਐਲਏ ਨੇ ਜਿਹੜੇ, ਮੈਂ ਉਹਨਾਂ ਨੂੰ ਹਮੇਸ਼ਾ ਸੁਣਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਐਮਐਲਏ ਹੀ ਆਪਣੀ ਸਰਕਾਰ ਦੇ ਉਲਟ ਕੁਐਸਚਨ ਕਰਦੇ ਆ, ਉਹਦਾ ਤਾਂ ਜਵਾਬ ਨਹੀਂ ਹੁੰਦਾ, ਵਿਰੋਧੀਆਂ ਦਾ ਜਵਾਬ ਇਹ ਕਿੱਥੋਂ ਦੇ ਦੇਣਗੇ? ਇਸ ਕਰਕੇ ਲਾਅ ਐਂਡ ਆਰਡਰ ਬੁਰਾ ਹਾਲ ਆ, ਸ਼ੂਟ ਆਊਟ ਹੋ ਰਹੇ ਆ, ਸੁਪਾਰੀਆਂ ਲਈਆਂ ਜਾ ਰਹੀਆਂ, ਸੌ ਸੌ ਮੋਬਾਈਲ ਅੰਦਰੋਂ ਲੱਭ ਰਿਹਾ ਏ, ਕੋਈ ਹਾਲ ਹੀ ਨਹੀਂਗਾ। ਕਿਸੇ ਮੰਤਰੀ ਦੀ ਪੁੱਛ ਨਹੀਂ, ਕੋਈ ਐਮਐਲਏ ਦੀ ਪੁੱਛ ਨਹੀਂ, ਜੋ ਅਫਸਰਸ਼ਾਹੀ ਆ ਉਹ ਲੁੱਟ ਖੁੱਟ ਖਸੁੱਟ ਕਰ ਰਹੀ ਆ ਤੇ ਸਾਰਾ ਪੈਸਾ ਹੈ ਜਿਹੜਾ ਉਹ ਦਿੱਲੀ ਪਹੁੰਚ ਰਿਹਾ। ਇਹਦੇ ਹੱਥ ਤੱਕ ਕੁਝ ਵੀ ਨਹੀਂਗਾ, ਇਹ ਸਰਕਾਰ ਦੇ ਹੱਥ ਤੱਕ ਕੁਝ ਵੀ ਨਹੀਂਗਾ। ਜੇ ਉਹ ਇਮਾਨਦਾਰ ਆ, ਅਸੀਂ ਤਾਂ ਜਦੀ ਜੇਲ੍ਹਾਂ 'ਚ ਚਲੇ ਜਾਂਦੇ ਹਾਂ, ਫਿਰ ਕੇਜਰੀਵਾਲ ਭੱਜਦਾ ਕਿਉਂ ਈਡੀ ਤੋਂ? ਅਗਲੀ ਵਾਰੀ ਇਹਨਾਂ ਦੀ ਆ। ਆ ਜਿਹੜਾ ਫਾਈਨਾਂਸ ਮਿਨਿਸਟਰ ਆ, ਇਹ ਸਾਰੇ ਪੈਸੇ ਇਕੱਠੇ ਕਰਕੇ ਆ ਜਿਹੜੇ ਸ਼ਰਾਬ ਪਾਲਿਸੀ ਬਣਾਈ ਆ, ਹਰ ਵਾਰ ਬਦਲ ਦਿੰਦੇ ਆ, ਉਹ ਸਾਰੇ ਦੇ ਸਾਰੇ ਪੈਸੇ ਆ ਜਿਹੜੇ ਉਹ ਦਿੱਲੀ ਦੇ ਕੇ ਆਉਂਦਾ, ਤਾਂ ਉਰੇ ਪਾਲਿਸੀ ਪਾਸ ਹੁੰਦੀ ਆ। ਇਸ ਕਰਕੇ ਇਹ ਤਾਂ ਜਮਾਂ ਹੀ ਇਸ ਵਾਰ ਜੋ ਕਦੇ ਸੁਣਿਆ ਨਹੀਂ ਸੀ, ਕਦੇ ਦੇਖਿਆ ਨਹੀਂ ਸੀ, ਉਹ ਨੰਗਾ ਨਾਚ ਆ ਜਿਹੜਾ ਕਰਪਸ਼ਨ ਦਾ ਹੋ ਰਿਹਾ।
ਠੀਕ ਹੈ,
ਇੱਕ ਬੀਜੇਪੀ ਵੱਲੋਂ ਚਾਰ ਸੌ ਸੀਟਾਂ ਦਾ ਜਿਹੜਾ ਦਾਅਵਾ ਕੀਤਾ ਜਾ ਰਿਹਾ, ਕਾਂਗਰਸ ਵੱਲੋਂ ਕੀ ਕਿਹਾ ਜਾ ਰਿਹਾ?
ਦੇਖੋ, ਅਸੀਂ ਦਾਅਵੇ ਨਹੀਂ ਕਰਦੇ, ਦਾਅਵੇ ਕਰਨ 'ਚ ਤਾਂ ਕੀ ਕੀ ਲੱਗਦਾ ਹੈ ਕਹਿ ਦੋ, ਪਰ ਇਸ ਵੇਲੇ ਜਿਹੜੇ ਸਾਡਾ ਇੰਡੀਆ ਅਲਾਇੰਸ ਬਣਿਆ ਹੈ, ਕਈ ਜਗ੍ਹਾ ਚੰਗੀ ਤਰ੍ਹਾਂ ਉਹ ਪਰਫਾਰਮ ਕਰ ਰਿਹਾ ਏ ਤੇ ਮੈਨੂੰ ਉਮੀਦ ਆ ਵੀ ਅਸੀਂ ਪਿਛਲੀ ਵਾਰ ਨਾਲੋਂ ਬੜਾ ਵਧੀਆ ਜਿਹੜਾ ਪਰਫਾਰਮ ਕਰਾਂਗੇ, ਅੱਗੇ ਨਾਲੋਂ ਸਾਡੀ ਟੈਲੀ ਆ ਜਿਹੜੀ ਸੀਟਾਂ ਦੀ ਉਹ ਵਧੇਗੀ। ਜੇ ਮੈਂ ਐਵੇਂ ਚਾਰ ਸੌ ਦੀ ਗੱਲ ਕਰਾਂ, ਪੰਜ ਸੌ ਦੀ ਗੱਲ ਕਰਾਂ, ਉਹ ਬੇਮਾਇਨਾ ਹੈ।
ਇੱਕ ਸਰ, ਜਿਹੜਾ ਪੰਜਾਬ 'ਚ ਗੱਠਜੋੜ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਦੱਸਿਆ ਜਾ ਰਿਹਾ, ਉਹਦੀ ਕੋਈ ਉਮੀਦ?
ਨਾ ਜੀ ਨਾ, ਇਹ ਛੱਡੋ ਯਾਰ, ਭੰਡਾ ਨਾ ਕਾਹਦਾ ਇਹ ਹੁੰਦਾ ਇਹ ਗੱਠਜੋੜ।